Dal the delegation Uttaranchal ਦੇ ਸੀਐਮ ਧਾਮੀ ਸਾਹਿਬ ਨੂੰ ਮਿਲੀ। ਦੋ ਵੱਡੇ ਮੁੱਦ- ਮੁੱਦੇ ਸੀ। ਇੱਕ ਤਾਂ ਗਿਆਨ ਗੋਦੜੀ ਸਾਹਿਬ ਗੁਰਦੁਆਰਾ ਸਾਹਿਬ ਦਾ ਇਸ਼ੂ ਸੀ, ਜਿਹੜਾ ਕਾਫੀ ਦੇਰ ਤੋਂ ਚੱਲ ਰਿਹਾ ਹੈ। ਸਿੱਖ ਕੌਮ ਦੇ ਬੜੇ ਸੈਂਟੀਮੈਂਟਸ ਜੁੜੇ ਹੈ ਉਸ ਸਥਾਨ ਨਾਲ, ਤੇ ਸੀਐਮ ਸਾਹਿਬ ਨੇ ਸਾਨੂੰ ਅਸ਼ੋਰ ਕੀਤਾ ਹੈ ਕਿ ਜਲਦੀ ਹੀ ਉਹ ਐਸਜੀਪੀਸੀ ਦੀ ਕਮੇਟੀ ਨੂੰ ਵਿਜ਼ਿਟ ਕਰਾਉਣਗੇ ਜਗ੍ਹਾ ਸਿਲੈਕਸ਼ਨ ਵਾਸਤੇ, ਤੇ ਉਹਦੇ ਬਾਅਦ ਜਲਦੀ ਜਲਦੀ ਉਹ ਫੈਸਲਾ ਕਰਕੇ ਸਿੱਖ ਕਮਿਊਨਿਟੀ ਦੀ ਜੋ ਭਾਵਨਾ ਹੈ ਉਹਨੂੰ ਪੂਰੀ ਕਰਦੇ ਹੋਏ ਉਹ ਸਥਾਨ ਜ਼ਰੂਰ ਅਲਾਟ ਕਰਨਗੇ, ਉਹ ਦੇਖ ਕੇ ਕਿ ਜਿਹੜਾ ਬੈਸਟ ਐਸਜੀਪੀਸੀ ਦੀ ਅਪਰੂਵਲ ਤੇ ਹੁੰਦਾ ਹੈ। ਦੂਜੀ ਗੱਲ, ਸਾਡੇ ਕੋਲੇ ਜਦੋਂ ਅਸੀਂ ਬਾਸਪੁਰ ਗਏ ਸੀ, ਉਤਰਾਂਚਲ ਦੇ ਕਈ ਕਿਸਾਨ ਆਏ ਜਿਨ੍ਹਾਂ ਦੀ ਜ਼ਮੀਨਾਂ ਦੀ ਸਮੱਸਿਆ ਆ ਗਈ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਆ ਸਾਰਾ ਜੰਗਲ ਹੁੰਦਾ ਸੀ। ਪੰਜਾਹ ਸਾਲ, ਸੱਠ ਸਾਲ, ਸੱਤਰ ਸਾਲ ਪਹਿਲੇ ਪੰਜਾਬ ਦੇ ਕਿਸਾਨ ਆਏ, ਜੰਗਲਾਂ ਨੂੰ ਆਬਾਦ ਕੀਤਾ, ਅੱਜ ਲੀਜ਼ ਤੇ ਲਿੱਤੀ ਜ਼ਮੀਨ, ਤੇ ਅੱਜ ਉਹ ਉਹ ਜੋ ਸਿਚੁਏਸ਼ਨ ਹੈ ਜੀ ਹੋ ਗਈ, ਕੋਈ ਸੱਤਰ ਸਾਲ, ਸੱਠ ਸਾਲ ਬਾਅਦ ਅ, ਜੋ ਇਹਨਾਂ ਦੇ ਵਿੱਚ ਪ੍ਰੋਬਲਮਸ ਆ ਗਈਆਂ ਲੈਣ ਦੀਆਂ, ਉਹਨਾਂ ਦੇ ਪੱਟੇ ਖਤਮ ਹੋ ਗਏ ਜਾਂ ਕੁਝ ਹੋ ਗਿਆ, ਸੋ ਜਿਹੜੇ ਜਿਹੜੇ ਸੱਤਰ ਸੱਤਰ ਸਾਲ ਬਾਹਰ ਹੈ, ਉਹਨਾਂ ਨੂੰ ਕ- ਇਹ ਲੱਗ ਰਿਹਾ ਸੀ ਕਿ ਉਹਨਾਂ ਨੂੰ ਉਜਾੜਿਆ ਜਾਏਗਾ। ਸੋ ਉਹ ਕਿਸਾਨ ਸਾਡੇ ਕੋਲੇ ਆਏ ਤੇ ਅਸੀਂ ਉਹ ਇਸ਼ੂ ਵੀ ਅਸੀਂ ਬਾਸਪੁਰ ਦੇ ਕਿਸ- ਸੂਦ ਫਾਰਮ ਦਾ ਅਸੀਂ ਚੀਫ ਮਿਨਿਸਟਰ ਸਾਹਿਬ ਨਾਲ ਗੱਲ ਕੀਤੀ। ਉਹਨਾਂ ਨੇ ਬੜੀ ਵਧੀਆ ਤਰੀਕੇ ਨਾਲ ਸਾਨੂੰ ਸਾਡੀ ਉਹ ਗੱਲ ਸੁਣੀ ਤੇ ਉਹਨੇ ਅਸ਼ੋਰ ਕੀਤਾ ਕਿ ਮੈਂ ਆਪ ਪਰਸਨਲੀ ਇੰਟਰਸਟ ਲੈ ਕੇ ਇਹਦਾ ਸੋਲੂਸ਼ਨ ਜ਼ਰੂਰ ਕੱਢੂੰਗਾ।
ਸਰ, ਲੰਬੇ ਸਮੇਂ ਤੋਂ ਇਹ ਲੋਕ ਬੈਠੇ ਹੋਏ ਨੇ, ਸੱਤਰ ਸਾਲ ਤੋਂ ਵੱਧ ਹੋ ਗਏ। ਇਹ ਕੋਈ ਸਾਜ਼ਿਸ਼ ਨਜ਼ਰ ਆਉਂਦੀ ਹੈ? ਕਿਉਂਕਿ ਡਰ ਇਹ ਬਣਿਆ ਹੋਇਆ ਹੈ।
ਨਹੀਂ, ਸਾਜ਼ਿਸ਼ ਦੀ ਗੱਲ ਨਹੀਂ ਹੈ। ਅ, ਮੈਂ ਤਾਂ ਇੰਨਾ ਹੀ ਕਹਿਣਾ ਚਾਹਣਾ ਹੈ ਕਿ ਸਾਨੂੰ ਜਦੋਂ ਕੇਸ ਸਾਡੇ ਕੋਲੇ ਆਇਆ ਆ ਸਾਰੀ ਕਮਿਊਨਿਟੀ, ਕਿਉਂਕਿ ਜਿੱਥੇ ਵੀ ਸਿੱਖ ਵਸਿਆ ਦੇਸ਼ ਵਿੱਚ, ਉਹ ਆਸ ਰੱਖਦਾ ਹੈ ਸ਼੍ਰੋਮਣੀ ਅਕਾਲੀ ਦਲ ਤੇ। ਤੇ ਅਸੀਂ ਪਿਛਲੀ ਵਾਰ ਉੱਤਰ ਪ੍ਰਦੇਸ਼ ਦੇ ਕਿਸਾਨਾਂ ਨੂੰ ਵੀ ਸਮੱਸਿਆ ਸੀ, ਅਸੀਂ ਉੱਤਰ ਪ੍ਰਦੇਸ਼ ਦੇ ਸੀਐਮ ਯੋਗੀ ਜੀ ਨੂੰ ਮਿਲੇ ਅਸੀਂ, ਉਹਨਾਂ ਨੇ ਮੈਨੂੰ ਬੜੀ ਧੰਨਵਾਦ ਕਰਦਾ, ਉਹਨਾਂ ਨੇ ਉਹ ਸਮੱਸਿਆ ਹੱਲ ਕਰ ਦਿੱਤੀ। ਸੋ ਆਹ ਸਮੱਸਿਆ ਹੁਣ ਛ- ਅ, ਕਿਉਂਕਿ ਉੱ- ਉੱਤਰ ਪ੍ਰਦੇਸ਼ ਚੋਂ ਆਹ ਸੂਬਾ ਨਿਕਲ ਗਿਆ, ਸੋ ਇਸ ਕਰਕੇ ਅੱਜ ਨਿਕਲਣ ਦੇ ਕਾਰਨ ਉਹ ਹੁਣ ਸਾਡੇ ਕੋਲੇ ਅ, ਕੇ ਆਏ ਤੇ ਅਸੀਂ ਉਹਨਾਂ ਨੂੰ ਡੈਲੀਗੇਸ਼ਨ ਲੈ ਕੇ ਆਏ। ਪਰ ਮੈਨੂੰ ਬੜੀ ਖੁਸ਼ੀ ਹੈ ਕਿ ਸੀਐਮ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਸਾਰੀ ਚੀਜ਼ ਸਮਝੀ ਤੇ ਉਹ ਕਹਿੰਦੇ ਪੋਜ਼ਿਟਿਵ, ਉਹਨਾਂ ਨੇ ਕਿਹਾ ਕਮੇਟੀ ਬਣਾ ਕੇ ਉਹ ਜਲਦੀ ਕਰ ਲੈਣਗੇ। Thank you.